ਤੇ ਭਾਈ ਸਾਹਿਬ, ਤੇ ਇੱਕ ਅ, ਆਪਾਂ ਜਿਹੜੇ ਆਪਣੇ ਮਤਲਬ ਅ, ਇਸਾਈ ਧਰਮ ਵਾਲੇ ਨੇ, ਉਹ ਜਦੋਂ ਆਪਣੇ ਧਰਮ ਨੂੰ ਮਤਲਬ ਨਾਲ ਲੈ ਕੇ ਆਉਂਦੇ ਨੇ, ਉਹਨਾਂ ਨੂੰ ਉਹ ਪੜ੍ਹਾਈ ਦਾ ਖਰਚਾ ਬੱਚਿਆਂ ਦੀ ਹੈ ਨਾ, ਤੇ ਬਹੁਤ ਮਤਲਬ ਸੁਵਿਧਾਵਾਂ ਦਿੰਦੇ ਨੇ ਉਹ। ਤੇ ਸਾਡੇ ਮਤਲਬ ਗੁਰਸਿੱਖੀ 'ਚ ਜਿਹੜੇ ਗੁਰਸਿੱਖੀ 'ਚ ਆਉਣਾ ਚਾਹੁੰਦੇ ਨੇ ਕਿ ਹਿੰਦੂ ਵੀਰ ਨੇ ਬਹੁਤ ਮਤਲਬ ਜਿਵੇਂ ਦਸਤਾਰ ਸਜਾਈ ਹੋਈ ਹੈ ਨਾ, ਦਸਤਾਰ ਦੇਖ ਕੇ, ਸਾਡਾ ਪਹਿਰਾਵਾ ਦੇਖ ਕੇ ਉਹ ਇੱਧਰ ਆਉਣਾ ਚਾਹੁੰਦੇ ਨੇ, ਉਹਨਾਂ ਲਈ ਕਿਵੇਂ ਆ ਵੀ ਉਹ ਕਿਵੇਂ ਉਹਨਾਂ ਲਈ ਕੀ ਸਾਡਾ ਹਨਾ ਕੋਈ ਸੰਦੇਸ਼?
ਦੇਖੋ, ਮੇਰੀ ਪਹਿਲੀ ਬੇਨਤੀ ਤਾਂ ਉਹਨਾਂ ਸੰਸਥਾਵਾਂ ਨੂੰ ਹੈ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਲੰਗਰ ਲਾਉਂਦੀਆਂ ਨੇ।
ਅੱਛਾ ਜੀ, ਵਾਹਿਗੁਰੂ।
ਥੋੜ੍ਹਾ ਜਿਹਾ ਧਿਆਨ ਦੇ ਕੇ ਲੰਗਰਾਂ ਵਾਲੇ ਪਾਸੇ ਮਾਇਆ ਘਟਾ ਕੇ ਥੋੜ੍ਹੀ ਜਿਹੀ ਆਪਣੇ ਗੁਰਸਿੱਖਾਂ ਤੇ ਉਹਨਾਂ ਦੀ ਮਦਦ ਤੇ ਲਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ ਮਦਦ ਤੇ ਲਾਉਣੀ ਸੀ।
ਥੋੜ੍ਹੀ ਜਿਹੀ ਸਾਨੂੰ ਸੋਸ਼ਲ ਵਰਕ ਦੀ ਲੋੜ ਹੈ।
ਹੂੰ
ਜੇ ਕਿਸੇ ਲੀਡਰ ਨੇ ਮੁੱਖ ਮੰਤਰੀ ਬਣਨਾ ਹੁੰਦਾ ਨਾ, ਤਾਂ ਉਹ ਆਪਣੇ ਆਪਣੇ ਪਰਚੇ ਲੈ ਕੇ ਨਾ ਡੋਰ ਟੂ ਡੋਰ ਜਾਂਦਾ।
ਹੂੰ ਹੂੰ ਡੋਰ ਟੂ ਡੋਰ, ਸਹੀ ਗੱਲ ਹੈ, ਤਾਂ ਬਹੁਤ ਪ੍ਰਚਾਰ ਹੁੰਦਾ ਗਾ।
ਇਸਾਈ ਧਰਮ ਵਾਲੇ ਵੀ ਇਹੀ ਕਰਦੇ ਨੇ, door to door.
ਇਹੀ ਕਰਦੇ ਨੇ Door to door.
ਤਾਂ ਸਾਡਾ ਤਾਂ ਗੁਰੂ ਨਾਨਕ ਦੀ ਧਰਤੀ ਹੈ ਪੰਜਾਬ ਨਾ, ਇੱਥੇ ਹੀ ਗੁਰੂ ਨਾਨਕ ਪੈਦਾ ਹੋਏ।
ਹਾਂ। ਹਾਂ, ਘਰ ਘਰ ਅੰਦਰ ਧਰਮਸ਼ਾਲ।
ਤਾਂ ਗੁਰੂ ਸਾਹਿਬ ਦਾ ਜਨਮ ਹੈ ਜਿਹੜਾ ਇੱਥੇ ਦਾ ਹੈ, ਪੰਜਾਬ ਦਾ ਹੈ, ਤਾਂ ਇਹ ਤਾਂ ਪੰਜਾਬ ਤਾਂ ਗੁਰੂਆਂ ਦਾ ਹੀ ਰਹੂਗਾ, ਪਹਿਲੀ ਗੱਲ।
ਹਾਂਜੀ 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 ਹਾਂ।
ਦੂਜੀ ਗੱਲ ਇਹ ਹੈ ਵੀ ਇਸਾਈ ਜੋ ਕਰ ਰਹੇ ਨੇ ਕਰੀ ਜਾਣ, ਸਾਨੂੰ ਕੋਈ ਸਮੱਸਿਆ ਨਹੀਂ ਉਹਨਾਂ ਨਾਲ।
ਹੂੰ ਹੂੰ ਹੂੰ
ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਕਰੀ ਜਾਣ, ਹਰ ਹਰ ਦੇਸ਼ ਦੇ ਵਿੱਚ ਉਹਨਾਂ ਦਾ ਪ੍ਰਚਾਰ ਹੈ,
ਪਰ ਹਾਂ, ਸਭ ਦਾ ਸ- ਆਹ, ਹੱਕ ਆ।
ਕਰ ਸਕਦੇ ਨੇ, ਕੋਈ ਚੱਕਰ ਨਹੀਂ।
ਹਾਂਜੀ।
ਪਰ ਸਾਡੀਆਂ ਸੰਸਥਾਵਾਂ ਨੂੰ ਇਹ ਚਾਹੀਦਾ ਵੀ ਆਪਣੇ ਪ੍ਰਚਾਰਕਾਂ ਨੂੰ ਸੰਭਾਲ ਲਓ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਦੋ ਹਜ਼ਾਰ ਤੀਹ ਜਾਂ ਪੈਂਤੀ ਤੋਂ ਬਾਅਦ ਪਰ ਸਟੇਜਾਂ ਦੇ ਉੱਤੇ ਗੱਜਣ ਵਾਲੇ ਪ੍ਰਚਾਰਕ ਤੁਹਾਨੂੰ ਲੱਭਣਗੇ, ਕਿਉਂਕਿ ਉਹਨਾਂ ਦੀ ਆਰਥਿਕ ਹਾਲਤ ਇੰਨੀ ਖਰਾਬ ਹੋ ਜਾਣੀ ਵੀ ਉਹਨਾਂ ਨੇ ਇਹ ਲਾਈਨ ਹੀ ਛੱਡ ਦੇਣੀ।
ਹਾਂਜੀ
ਉਹ ਕਹਿਣਗੇ ਅਸੀਂ ਤਾਂ ਕੁਛ ਵੀ ਨਹੀਂ ਕਹਿੰਦੇ ਜੀ ਕਿਸੇ ਨੂੰ, ਸਾਡੇ ਆਪਣੇ ਪਰਿਵਾਰ ਦੀ ਰੋਟੀ ਚੱਲ ਰਹੀ ਹੈ ਬਸ, ਅਸੀਂ ਕਿਸੇ ਨੂੰ ਕੁਛ ਵੀ ਨਹੀਂ ਕਹਿੰਦੇ। ਕਿਉਂਕਿ ਇਹ ਪ੍ਰਚਾਰਕ ਦੀ ਲਾਈਨ ਬਹੁਤ ਔਖਾ ਰਸਤਾ ਹੈ।
ਹਾਂਜੀ।
ਇੱਕ ਗੁਰੂ ਦੀ ਗੱਲ ਨੂੰ ਬਿਲਕੁਲ ਨਿਧੜਕ ਹੋ ਕੇ ਸਟੇਜ ਦੇ ਉੱਤੇ ਬੋਲਣਾ ਕਿਸੇ ਕਿਸੇ ਪ੍ਰਚਾਰਕ ਦੇ ਵੱਸ ਦੀ ਗੱਲ ਹੈ।
ਹਾਂਜੀ।
ਹਰੇਕ ਬੰਦਾ ਤਾਂ ਡਰ ਵੀ ਜਾਂਦਾ ਵੀ ਕੱਲ੍ਹ ਨੂੰ ਮੈਨੂੰ ਬਾਹਰ ਸਵਾਲ ਪੁੱਛਣਗੇ।
ਹਾਂਜੀ। ਹਾਂਜੀ।
ਤਾਂ ਜੋ ਕੋਈ ਧਰਮ ਆਪਣੇ ਪ੍ਰਚਾਰ ਵਾਸਤੇ ਕਰ ਰਿਹਾ ਕਰ ਰਿਹਾ, ਪਰ ਸਿੱਖ ਸੰਸਥਾਵਾਂ ਨੂੰ ਬੇਨਤੀ ਹੈ ਵੀ ਆਪਣੇ ਪ੍ਰਚਾਰਕਾਂ ਨੂੰ ਸੰਭਾਲ ਲਓ। ਤੁਹਾਡੇ ਪ੍ਰਚਾਰਕ ਜਿਹੜੇ ਨੇ ਉਹ ਉਹਨਾਂ ਨੂੰ ਰੋਟੀ ਖਾਣ ਜੋਗਾ ਬਣਾ ਦਿਓ, ਉਹਨਾਂ ਨੂੰ ਲੰਗਰਾਂ ਦੇ ਵਿੱਚ ਨਾ ਵਾੜੋ। ਜਾਂ ਜੇ ਅਸੀਂ ਕਹਿ ਦਈਏ ਨਾ ਵੀ ਅਸੀਂ ਲੰਗਰ ਲਾ ਕੇ ਹੁਣ ਪਿੱਛੇ ਜੇ ਪੀਜ਼ਾ ਬਰਗਰ ਚੱਲ ਗਏ, ਬਹੁਤ ਛਾਤੀਆਂ ਚੌੜੀਆਂ ਕਰ ਲਈਆਂ।
ਹੂੰ
ਮੈਨੂੰ ਇਤਰਾਜ਼ ਇਸ ਗੱਲ ਤੇ ਨਹੀਂ ਵੀ ਉਹਨਾਂ ਨੇ ਲੰਗਰ ਲਾ ਲਏ, ਇਤਰਾਜ਼ ਇਸ ਗੱਲ ਤੇ ਵੀ ਇਹੀ ਪੈਸਾ ਕਿਸੇ ਗਰੀਬ ਦੇ ਕੰਮ ਆ ਜਾਣਾ ਸੀ।
ਹਾਂ, ਸਹੀ ਗੱਲ ਹੈ ਜੀ।
ਗੁਰਪੁਰਬ ਤਾਂ ਪਹਿਲਾਂ ਵੀ ਮਨਾਏ ਜਾਂਦੇ ਸੀ, ਪੀਜ਼ੇ ਬਰਗਰ ਤੋਂ ਪਹਿਲਾਂ ਗੁਰਪੁਰਬ ਮਨਾਏ ਜਾਂਦੇ ਸੀ।
ਹਾਂਜੀ, ਹਾਂ, ਹਾਂਜੀ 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 ਹਾਂਜੀ
ਗੁਰੂ ਘਰਾਂ 'ਚ ਜਿਹੜੇ ਲੰਗਰ ਚੱਲ ਰਹੇ ਨੇ, ਐਸ ਜੀ ਪੀ ਸੀ ਲਾ ਰਹੀ ਹੈ, ਵਾਧੂ ਨੇ, ਜੇ ਕੋਈ ਮਿਲ ਜਾਂਦਾ ਲੋੜਵੰਦ ਉੱਥੇ ਛਕ ਲੇਗਾ ਜਾ ਕੇ।
ਹਾਂਜੀ ਸਹੀ ਗੱਲ ਹੈ।
ਅਸੀਂ ਕਿਉਂ ਸੜਕਾਂ ਦੇ ਉੱਤੇ ਲੰਗਰ ਲਾ ਲਾ ਕੇ ਪੈਸਾ ਬਰਬਾਦ ਕਰਨਾ?
ਹਾਂਜੀ ਹਾਂਜੀ। ਹੁਣ ਅ, ਫਤਿਹਗੜ੍ਹ ਸਾਹਿਬ ਜਦੋਂ ਹੁਣ ਜਾਂਦੇ ਹਾਂ, ਫਤਿਹਗੜ੍ਹ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ, ਸਾਡਾ ਸ਼ਹੀਦੀਆਂ ਦਾ ਦਿਨ ਸ਼ੁਰੂ ਹੋ ਗਿਆ। ਸੋ ਪਹਿਲੀ ਗੱਲ ਤਾਂ ਇੱਕ ਮੈਂ ਵੀ ਬੇਨਤੀ ਕਰਨਾ ਚਾਹਾਂਗੇ ਸਾਰੇ ਆਪਣੇ ਸਿੱਖ ਸਮਾਜ ਨੂੰ, ਸਾਰੇ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ, ਸਾਡਾ ਸ਼ਹੀਦੀਆਂ ਦਾ ਦਿਨ ਸ਼ੁਰੂ ਹੋ ਗਿਆ। ਇਸ ਮਹੀਨੇ ਅਸੀਂ ਜਿਹੜੇ ਵਿਆਹ ਸ਼ਾਦੀਆਂ ਨੇ ਜਾਂ ਹੱਸਣ ਟੱਪਣ ਦਾ ਹੋਰ ਵੀ ਕੋਈ ਵੀ ਪ੍ਰੋਗਰਾਮ ਨੇ, ਉਹ ਬੇਨਤੀ ਹੈ ਵੀ ਉਹ ਘੱਟ ਕਰੀਏ, ਕਿਉਂਕਿ ਸਾਡੀਆਂ ਸ਼ਹੀਦੀਆਂ ਹੋਈਆਂ ਨੇ, ਸਾਡੇ ਛੋਟੇ ਛੋਟੇ ਬੱਚੇ ਇਸ 'ਤੇ ਸ਼ਹੀਦ ਹੋ ਗਏ ਅਤੇ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਸਾਡੇ ਜਿੰਦ ਸੀ ਸਾਡੇ ਲੇਖੇ ਲਾਤਾ, ਉਹ ਅਸੀਂ ਘਟਾ ਦਈਏ। ਅਤੇ ਬਾਕੀ ਇੱਕ ਬੇਨਤੀ ਹੋਰ ਆ, ਭਾਈ ਸਾਹਿਬ ਨੇ ਬੜਾ ਵਧੀਆ ਮਤਲਬ ਸਾਨੂੰ ਸੰਦੇਸ਼ ਦਿੱਤਾ ਵੀ ਲੰਗਰ ਨੇ ਨਾ ਜਿਹੜੇ, ਉਹ ਚਾਹੇ ਅਸੀਂ ਦੇਖਦੇ ਹਾਂ ਹੁਣ ਫਤਿਹਗੜ੍ਹ ਤੋਂ ਇੱਥੇ ਤੋਂ ਲੰਗਰ ਲੱਗਿਆ ਹੁੰਦਾ, ਪਰ ਉੱਥੇ ਪ੍ਰਚਾਰ ਦਾ ਕੋਈ ਵੀ ਸਾਧਨ ਨਹੀਂ। ਉੱਥੇ ਥਾਂ ਥਾਂ ਜਾ ਕੇ ਦਸਤਾਰਾਂ ਵੰਡੀਆਂ ਜਾਣ, ਦਸਤਾਰਾਂ ਦਾ ਲੰਗਰ ਲੱਗਿਆ ਹੋਵੇ। ਹਰੇਕ ਜਦੋਂ ਸਿੰਘ ਜਾਵੇ ਉੱਥੇ, ਜਿਹੜੇ ਰੁਮਾਲਾਂ ਤੇ ਜਾਂਦੇ ਨੇ ਜਾਂ ਉੱਥੇ ਕਈ ਹੁੱਲੜਬਾਜ਼ੀ ਕਰਦੇ ਜਾਂਦੇ ਨੇ, ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਇਤਿਹਾਸ ਇਤਿਹਾਸ ਦੱਸਿਆ ਜਾਵੇ, ਆਪਣਾ ਆਪਣੀ ਹਿਸਟਰੀ ਬਾਰੇ ਸਾਨੂੰ ਦੱਸਿਆ ਜਾਵੇ, ਤਾਂ ਜੋ ਜਾ ਕੇ ਸਾਡੇ ਕੌਮ 'ਚ ਸੇਧ ਆ ਸਕੇ। ਤੇ ਅਸੀਂ ਲੰਗਰਾਂ 'ਚ ਜਿਹੜੇ ਵੰਨ ਸੁਵੰਨੇ ਲੰਗਰ ਜੇ ਕਦੇ ਪਕੌੜਿਆਂ ਦਾ ਲਾਤਾ, ਹੁਣ ਭਾਈ ਸਾਹਿਬ ਨੇ ਦੱਸਿਆ ਵੀ ਹੁਣ ਪੀਜ਼ੇ ਬਰਗਰਾਂ ਦਾ ਲੰਗਰ ਲਾਇਆ, ਸਾਡਾ ਵਿਅਰਥ ਆ। ਜਦ ਤੱਕ ਸਾਡੇ ਪ੍ਰਚਾਰਕ, ਇਹੋ ਜਿਹੇ ਪੜ੍ਹੇ ਪ੍ਰਚਾਰਕ, ਲਿਖੇ ਪ੍ਰਚਾਰਕ ਸਾਡੇ ਕੌਮ ਦਾ ਜਿਹੜੇ ਨੇਗੇ, ਉਹ ਰੁਲਦੇ ਫਿਰਦੇ ਨੇ, ਜਦ ਤੱਕ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ, ਸਾਡੇ ਲੰਗਰ ਲਾਏ ਵੀ ਵਿਅਰਥ ਨੇ। ਸੋ ਭਾਈ ਸਾਹਿਬ, ਤੁਹਾਡੇ ਤੋਂ ਮ, ਤੁਹਾਡੀ ਆਵਾਜ਼ ਵੀ ਬੜੀ ਸੋਹਣੀ ਹੈ ਤੇ ਆਪਾਂ ਸ਼ਬਦ ਜਿਹੜੇ ਨੇ ਉਹ ਆਪ ਜੀ ਤੋਂ, ਤੁਸੀਂ ਪਹਿਲਾਂ ਕਵਿਤਾ ਦੀ ਗੱਲ ਕੀਤੀ ਸੀ, ਉਹ ਕਵਿਤਾ ਜ਼ਰੂਰ ਆਪ ਜੀ ਤੋਂ ਸੁਣਾਂਗੇ।
ਹਾਂਜੀ, ਜ਼ਰੂਰ।
ਤੇ ਅ,
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਨਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਵੀ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਬਹੁਤ ਸੋਹਣੀ ਆਵਾਜ਼ ਭਾਈ ਸਾਹਿਬ, ਬਹੁਤ ਹੀ ਆਨੰਦ। ਤੇ ਜਦੋਂ ਤੱਕ ਵੀ ਇਹ ਕਵਿਤਾ ਮੈਂ ਕਹਿੰਦਾ ਸੁਣੀ ਜਾਂਦੀ ਹੈਗੀ ਤਾਂ ਅੱਖਾਂ 'ਚੋਂ ਮੈਨੂੰ ਨਹੀਂ ਲੱਗਦਾ ਵੀ ਨੀਰ ਨਾ ਵਗਦਾ ਹੋਵੇ, ਬੈਰਾਗ 'ਚ ਆ ਜਾਂਦਾ ਗਾ। ਉੱਥੇ ਫਤਿਹਗੜ੍ਹ ਦੀ ਧਰਤੀ ਤੇ ਨਾ ਜਿਹੜੀ ਉੱਥੇ ਆਪਾਂ ਸੁਰਤ ਉੱਥੇ ਚਲੀ ਜਾਂਦੀ ਆ।
ਹਾਂਜੀ।
ਸੋ ਆਪ ਜੀ ਨੇ ਇੰਨਾ ਸੋਹਣਾ ਹਨਾ ਸਿੱਖਿਆ ਕਿ ਪਹਿਲਾਂ ਤੁਹਾਡੇ ਆਪ ਜੀ ਦੇ ਸਭ ਤੋਂ ਪਹਿਲਾਂ ਉਸਤਾਦ ਕੌਣ ਸੀ ਜਿਹੜੇ ਇੱਧਰ ਤੋਂ ਆਪ ਜੀ ਨੂੰ ਲੈ ਕੇ ਆਏ?
ਉਸਤਾਦ ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਜਿਨ੍ਹਾਂ ਨੇ ਮੈਨੂੰ ਜਿਹੜੇ ਮੈਨੂੰ ਪ੍ਰਭਾਤ ਫੇਰੀ 'ਚ ਲੈ ਕੇ ਜਾਂਦੇ ਹੁੰਦੇ ਸੀ, ਉਹ ਸੀ ਭਾਈ ਸੁਰਿੰਦਰ ਸਿੰਘ ਜੀ, ਸਾਡੇ ਪੜੋਸੀ ਨੇ, ਗੁਆਂਢੀ ਨੇ, ਤੇ ਉਹ ਲੈ ਕੇ ਜਾਂਦੇ ਹੁੰਦੇ ਸੀ।
ਅੱਛਾ ਅੱਛਾ ਜੀ। ਅੱਛਾ।
ਉਹਨਾਂ ਜਦੋਂ ਵਿਆਹ ਹੋ ਗਿਆ, ਫਿਰ ਉਹਨਾਂ ਦੇ ਘਰ ਭਾਬੀ ਜੀ ਆ ਗਏ ਜਦੋਂ, ਤਾਂ ਫਿਰ ਭਾਬੀ ਜੀ ਨੇ ਮੇਰੇ ਪਹਿਲੀ ਵਾਰ ਸਿਰ ਦੇ ਉੱਤੇ ਦਸਤਾਰ ਬੰਨ੍ਹੀ ਕੇਸਰੀ ਰੰਗ ਦੀ।
ਅੱਛਾ ਜੀ।
ਉਹੀ ਮੇਰੇ ਤੋਂ ਵਾਰ-ਵਾਰ ਇਹ ਕਵਿਤਾ ਸੁਣਦੇ ਹੁੰਦੇ ਸੀ ਬੁਲਾ ਕੇ ਘਰ।
ਅੱਛਾ ਜੀ।
ਫਿਰ ਉਹਨਾਂ ਨੇ ਪਹਿਲਾਂ ਕਵਿਤਾ ਸੁਣਨੀ, ਫਿਰ ਮੈਨੂੰ ਕੁਛ ਨਾ ਕੁਛ ਖਾਣ ਨੂੰ ਦੇ ਦੇਣਾ, ਕਿ ਛੋਟਾ ਸੀ। ਉਸ ਤੋਂ ਬਾਅਦ ਦੇ ਵਿੱਚ ਭਾਈ ਸੱਜਣ ਮੋਹਨ ਸਿੰਘ ਜੀ, ਜਿਨ੍ਹਾਂ ਨੇ ਸਮਝਾਇਆ, ਹੌਲੀ ਹੌਲੀ ਕਰਕੇ ਉਹਨਾਂ ਨੇ ਗੁਰਦੁਆਰੇ ਕਲਾਸ 'ਚ ਆਉਣ ਲਾਇਆ, ਸੰਥਿਆ ਦਿੰਦੇ ਹੁੰਦੇ ਸੀ ਗੁਰੂ ਘਰ ਸਾਡੇ।
ਅੱਛਾ ਜੀ। ਅੱਛਾ ਜੀ।
ਤਾਂ ਉਹਨਾਂ ਤੋਂ ਸੰਥਿਆ ਲੈਣੀ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਕਰਕੇ ਕੀ ਹੋਇਆ ਵੀ ਅੱਗੇ ਤੋਂ ਅੱਗੇ ਕਹਿੰਦੇ ਰਾਹ ਆਪਣੇ ਆਪ ਖੁੱਲ੍ਹਦੇ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਫਿਰ ਭਾਈ ਸੱਜਣ ਮੋਹਨ ਸਿੰਘ ਜੀ ਨੇ ਭਾਈ ਇੰਦਰਪਾਲ ਸਿੰਘ ਜੀ ਨੂੰ ਮਿਲਾਇਆ ਸਾਨੂੰ, ਜਿਹੜੇ ਸਾਡੇ ਗੁਰੂ ਘਰ ਕਲਾਸ ਲਾਉਣ ਆਉਂਦੇ ਸੀ ਸੰਗੀਤ ਦੀ।
ਅੱਛਾ ਜੀ। ਅੱਛਾ ਅੱਛਾ ਜੀ।
ਉਹਨਾਂ ਤੋਂ ਮੈਂ ਪਹਿਲੀ ਵਾਰ ਸਿੱਖਣਾ ਸ਼ੁਰੂ ਕੀਤਾ ਉਸਤਾਦ ਜੀ ਤੋਂ।
ਅੱਛਾ ਜੀ।
ਭਾਈ ਇੰਦਰਪਾਲ ਸਿੰਘ ਜੀ ਹਜ਼ੂਰੀ ਰਾਗੀ ਘੋੜਿਆਂ ਵਾਲਾ ਗੁਰਦੁਆਰਾ ਨਾਭਾ, ਉਹਨਾਂ ਤੋਂ ਸਿੱਖਦੇ ਹੁੰਦੇ ਸੀ।
ਅੱਛਾ ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਵਿੱਚ ਪ੍ਰਿੰਸੀਪਲ ਜਗਜੀਤ ਸਿੰਘ ਜੀ ਸਾਡੇ ਕੁਹਾੜਕਾ, ਉਹਨਾਂ ਤੋਂ ਸਿੱਖੇ।
ਅੱਛਾ ਜੀ। ਵਾਹਿਗੁਰੂ।
ਫਿਰ ਤੀਜੇ ਨੰਬਰ ਦੇ ਉੱਤੇ ਉਸਤਾਦ ਰਹੇ ਮੇਰੇ ਪਰਮਜੀਤ ਸਿੰਘ ਜੀ, ਹੁਣ ਟੋਰਾਂਟੋ ਨੇ, ਕੈਨੇਡਾ, ਉਹਨਾਂ ਤੋਂ ਗਜ਼ਲ ਗਾਇਕੀ ਦਾ ਥੋੜ੍ਹਾ ਬਹੁਤਾ ਗੁਣ ਸਿੱਖਿਆ ਕਿ ਕੀਰਤਨ ਦੇ ਵਿੱਚ ਕਿਤੇ ਕੰਮ ਆ ਜਾਏ ਸਾਡੇ, ਕਿਉਂਕਿ ਫੀਲਿੰਗ ਹੈ
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ। ਹਾਂ ਹਾਂ, ਠੀਕ ਹੈ, ਠੀਕ। ਕਿਉਂਕਿ ਗਜ਼ਲ ਗਾਇਕੀ ਤੇ ਮਤਲਬ ਕੀਰਤਨ ਦੀ ਸ਼ੈਲੀ ਇੱਕੋ ਜਿਹੀ ਹੁੰਦੀ ਹੈ ਨਾ, ਥੋੜ੍ਹਾ ਬਹੁਤਾ ਫਰਕ ਹੁੰਦਾ ਨਾ।
ਥੋੜ੍ਹਾ ਬਹੁਤਾ ਜਿਹੜੀ ਜਿਹੜੀ ਗੁਰਬਾਣੀ ਕੀਰਤਨ ਦੇ ਵਿੱਚ ਕੁਝ ਸ਼ਬਦਾਂ ਦੇ ਵਿੱਚ ਜਿਹੜੇ ਕਾਕੂ ਭੇਦ ਨੇ ਜਾਂ ਜਿਹੜੀ ਫੀਲ ਹੈ ਨਾ, ਉਹਨੂੰ ਸਿੱਖਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਸ਼ਬਦ ਦਾ ਪ੍ਰਭਾਵ ਅਸਲੀ ਸੰਗਤ ਦੇ ਉੱਤੇ ਪਾਉਣਾ।
ਹਾਂ। ਹੂੰ। ਹੂੰ।
ਤਾਂ ਇਸ ਕਰਕੇ ਫਿਰ ਫੀਲ ਸਿੱਖਣ ਵਾਸਤੇ ਜਾਂ ਕੁਝ ਮੌਸੀਕੀ ਸਿੱਖਣ ਵਾਸਤੇ, ਉਰਦੂ 'ਚ ਕਹਿੰਦੇ ਨੇ, ਸੋਚ ਸਿੱਖਣ ਵਾਸਤੇ ਫਿਰ ਗਾਇਕੀ ਜਿਹੜੀ ਗਜ਼ਲ ਸਿੱਖੀ ਥੋੜ੍ਹੀ ਬਹੁਤ।
ਹੂੰ।